ਅੱਜ ਛਿਹੱਤਰਵੇਂ ਗਣਤੰਤਰ ਦਿਵਸ ਮੌਕੇ ਸਮੁੱਚੇ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਕੜੇ ਸੁਰੱਖਿਆ ਪ੍ਰਬੰਧ ਨਜ਼ਰ ਆ ਰਹੇ ਨੇ। ਜੇਕਰ ਗੱਲ ਧਾਰੀਵਾਲ ਬਾਈਪਾਸ ਦੀ ਕਰੀਏ ਤਾਂ ਅੰਮ੍ਰਿਤਸਰ ਪਠਾਨਕੋਟ ਨੈਸ਼ਨਲ ਹਾਈਵੇ ਤੇ ਧਾਰੀਵਾਲ ਨਹਿਰ ਦੇ ਬ੍ਰਿਜ ਉੱਪਰ ਪੁਲਿਸ ਵੱਲੋਂ ਵਿਸ਼ੇਸ਼ ਨਾਕਾਬੰਦੀ ਕਰਕੇ ਹਰ ਆਉਣ ਜਾਣ ਵਾਲੇ ਵਾਹਨ ਨੂੰ ਰੋਕ ਕੇ ਬਰੀਕੀ ਦੇ ਨਾਲ ਵਾਹਨਾਂ ਦੀ ਜਾਂਚ ਕੀਤੀ ਗਈ। ਇਸ ਦੌਰਾਨ ਅ, ਧਾਰੀਵਾਲ ਪੁਲਿਸ ਦੇ ਜੋ ਅਧਿਕਾਰੀ ਨੇ, ਉਹਨਾਂ ਵੱਲੋਂ ਅ, ਲੋਕਾਂ ਤੋਂ ਬਰੀਕੀ ਦੇ ਨਾਲ ਪੁੱਛਗਿੱਛ ਕੀਤੀ ਗਈ। ਇਸ ਵਿਸ਼ੇਸ਼ ਚੈਕਿੰਗ ਅਭਿਆਨ ਦੇ ਦੌਰਾਨ ਪੁਲਿਸ ਵੱਲੋਂ ਕਈ ਵਾਹਨਾਂ ਨੂੰ ਲਗਾਤਾਰ ਰੋਕਦੇ ਹੋਏ ਅਧੂਰੇ ਵਾਹਨਾਂ ਵਾਲਿਆਂ ਦੇ ਚਲਾਨ ਵੀ ਕੱਟੇ ਗਏ। ਗੱਲਬਾਤ ਦੌਰਾਨ ਧਾਰੀਵਾਲ ਪੁਲਿਸ ਦੇ ਇੱਕ ਅਧਿਕਾਰੀ ਨੇ ਕਿਹਾ ਕਿ ਮਾਣਯੋਗ ਐਸਐਸਪੀ ਗੁਰਦਾਸਪੁਰ ਆਈਪੀਐਸ ਸ਼੍ਰੀ ਦਿਆਮਾ ਹਰੀਸ਼ ਕੁਮਾਰ ਓਮ ਪ੍ਰਕਾਸ਼ ਦੇ ਦਿਸ਼ਾ ਨਿਰਦੇਸ਼ਾਂ ਤੇ ਉਹਨਾਂ ਵੱਲੋਂ ਧਾਰੀਵਾਲ ਥਾਣੇ ਦੀ ਹੱਦ ਅੰਦਰ ਪੈਂਦੇ ਕਈ ਜਗ੍ਹਾ ਦੇ ਉੱਤੇ ਨਾਕੇ ਲਾ ਕੇ ਸਪੈਸ਼ਲ ਚੈਕਿੰਗ ਕੀਤੀ ਗਈ ਹੈ। ਇਸ ਮੌਕੇ ਤੇ ਅ, ਇਸ ਅਧਿਕਾਰੀ ਨੇ ਬੁਲਟ ਤੇ ਜਿਹੜੇ ਕੁਝ ਨੌਜਵਾਨ ਸ਼ਾਮ ਨੂੰ ਧਾਰੀਵਾਲ ਇਲਾਕੇ ਦੇ ਵਿੱਚ ਪਟਾਕੇ ਮਾਰਦੇ ਹਨ, ਉਹਨਾਂ ਨੂੰ ਵੀ ਵਾਰਨਿੰਗ ਦਿੱਤੀ ਗਈ ਕਿ ਇਹ ਬੁਲਟ ਤੇ ਪਟਾਕੇ ਮਾਰਨ ਵਾਲੇ ਨੌਜਵਾਨ ਬਾਜ਼ ਆਉਣ, ਨਹੀਂ ਤਾਂ ਉਹਨਾਂ ਦੇ ਖਿਲਾਫ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਏਗੀ। ਆਓ ਦੇਖੋ ਅੱਜ ਦੀ ਇਹ ਸਾਡੀ ਵਿਸ਼ੇਸ਼ ਰਿਪੋਰਟ।
ਮਾਨਯੋਗ ਐਸਐਸਪੀ ਸਾਹਿਬ ਦੇ ਹੁਕਮਾਂ ਦੇ ਨਾਲ ਛੱਬੀ ਜਨਵਰੀ ਦਾ ਕਰਕੇ ਵਹੀਕਲਾਂ ਦੀ ਚੈਕਿੰਗ ਕੀਤੀ ਜਾ ਰਹੀ ਆ। ਆਉਣ ਵਾਲੇ ਜਾਣ ਵਾਲੇ ਹਰ ਸ਼ੱਕੀ ਬੰਦੇ ਦੇ ਜਿਹੜੇ ਆ ਨਿਗਾਹ ਰੱਖੀ ਜਾ ਰਹੀ ਆ ਤੇ ਜਿਨ੍ਹਾਂ ਦੇ ਕੋਲ ਕਾਗਜ਼ ਪੱਤਰ ਨਹੀਂ ਹੈ, ਉਹਨਾਂ ਦੇ ਚਲਾਨ ਕੱਟੇ ਜਾ ਰਹੇ ਆ। ਬਹੁਤ ਹੀ ਵਧੀਆ ਅ, ਪ੍ਰਬੰਧ ਕੀਤੇ ਗਏ ਆ ਤੇ ਸਾਰੇ ਪਬਲਿਕ ਨੂੰ ਅਪੀਲ ਕੀਤੀ ਕਿ ਤੁਸੀਂ ਫੁੱਲ ਦਿਲੀ ਦੇ ਨਾਲ ਛੱਬੀ ਜਨਵਰੀ ਮਨਾਓ ਤੇ ਅਸੀਂ ਤੁਹਾਡੇ ਹਰ ਪੱਖੋਂ ਸਿਕਿਉਰਿਟੀ ਦੇ ਲਈ ਪਾਬੰਦ ਆ। ਦਸ ਚਲਾਨ ਕੱਟੇ ਘੱਟੋ ਘੱਟ। ਉਹਨਾਂ ਨੂੰ ਇਹੀ ਇਹੀ ਕਹਿੰਦੇ ਆ ਕਿ ਪਟਾਕੇ ਨਾ ਮਾਰੋ, ਜਿਹੜਾ ਪਟਾਕੇ ਮਾਰੇਗਾ ਉਹਦਾ ਚਲਾਨ ਕੱਟਿਆ ਜਾਏਗਾ।